Yemen ਦੇ ਵਿੱਚ ਕਹਿੰਦੇ ਇੱਕ ਭਾਰਤੀ ਨਰਸ ਜਿਹਨੂੰ ਇੱਕ ਕਤਲ ਦੇ ਮਾਮਲੇ ਦੇ ਵਿੱਚ ਮੌਤ ਦੀ ਸਜ਼ਾ ਮਿਲੀ ਹੋਈ ਹੈ, ਤੇ ਉਹ ਮਾਫੀ ਮੂਫੀ ਵਾਲਾ ਕੰਮ ਹੋਇਆ ਨਹੀਂ, ਕਹਿੰਦੇ ਇਹਦੇ ਵਿੱਚ ਹੀ ਚੱਲ ਰਿਹਾ। ਹੁਣ ਇੰਡੀਅਨ ਗਵਰਨਮੈਂਟ ਵੀ ਥੋੜ੍ਹਾ ਵਿੱਚ ਕਰ ਰਹੀ ਹੈ ਇਨਵੋਲਵ।
ਦੇਖੋ, ਜਦੋਂ ਕਿਸੇ ਭਾਰਤੀ ਨਾਗਰਿਕ ਨੂੰ ਇਸ ਤਰ੍ਹਾਂ ਦੀ ਸਜ਼ਾ ਮਿਲਦੀ ਆ ਤਾਂ ਵਿਦੇਸ਼ ਮੰਤਰਾਲਾ ਤਾਂ ਐਕਟਿਵ ਹੋਏਗਾ ਨਾ, ਨਾਗਰਿਕ ਹੈ।
ਜੀ। ਹੂੰ।
ਪਾਸਪੋਰਟ ਦਾ ਮਤਲਬ ਕੀ ਹੁੰਦਾ ਸਰ? ਪਾਸਪੋਰਟ ਦਾ ਮਤਲਬ ਹੀ ਇੱਕ ਜਾਮਣੀ ਹੁੰਦੀ ਆ, ਜੋ ਰਿਆਸਤ ਹੁੰਦੀ ਹੈ, ਸਟੇਟ ਹੁੰਦੀ ਹੈ, ਉਹ ਕਹਿੰਦੀ ਵੀ ਸਾਡਾ ਨਾਗਰਿਕ ਆ।
ਸਾਡਾ ਨਾਗਰਿਕ, ਬਿਲਕੁਲ ਜੀ।
ਹੋਰ ਪਾਸਪੋਰਟ ਦਾ ਡਾਕੂਮੈਂਟ ਦਾ ਕੀ ਤੁਕ ਹੈ? ਆਹੀ ਹੈ ਕਿ ਉਹ ਇੱਕ ਜਾਮਨੀ ਹੈ ਕਿ ਸਾਡਾ ਇਹ ਬੰਦਾ ਨਾਗਰਿਕ ਹੈ ਤੇ ਇਹ ਕਿਸੇ ਮੁਲਕ 'ਚ ਜਾਣ ਆਉਣ ਦੇ ਕਾਬਲ ਹੈਗਾ, ਵੀ ਅੱਛਾ ਨਾਗਰਿਕ ਆ।
ਹੂੰ। ਹੂੰ।
ਹੋਰ ਕੀ ਆ ਉਹਦੇ?
ਜੀ ਬਿਲਕੁਲ।
ਤਾਂ ਕਿ ਅੰਮ੍ਰਿਤਪਾਲ ਸਿੰਘ ਕਹਿੰਦਾ ਟਰੈਵਲ ਹੈ ਡਾਕੂਮੈਂਟ ਹੈ ਕਹਿੰਦਾ। ਤੋ ਬਈ ਇਹ ਸਾਰਾ ਕੁਛ ਹੀ ਚੱਲਦਾ ਹੈ ਜੀ।
ਜੀ।
ਮਾਰੀਸ਼ਸ ਦਾ ਅੱਛਾ ਕੋਈ ਕਮੈਂਟ ਕਰ ਰਹੇ ਨੇ ਵਿੱਚ। ਚਲੋ ਬਈ ਗੱਲ ਇਹ ਆ ਕਿ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਕਹਾਣੀ ਠਹਿਰਦੀ ਆ ਉਹ ਇਹ ਆ ਕਿ ਬਈ ਜਿੱਦਾਂ ਕਿ ਕਿਹੜੀ ਗੱਲ ਕਰ ਰਹੇ ਸੀ ਮੈਂ ਤਾਂ ਉਹ ਭੁੱਲ, Yemen ਵਾਲੇ।
ਆਪਾਂ Yemen ਵਾਲੀ ਗੱਲ ਕਰ ਰਹੇ ਸੀ।
ਹੁਣ ਜਿੱਦਾਂ ਕਿੱਦਾਂ ਇਹਨਾਂ ਨੇ ਕੋਈ ਚਲੋ ਪਹੁੰਚ ਕਰਨੀ ਆ, ਰਸਾਈ ਕਰਨੀ ਆ, ਉਹ ਇਹਨਾਂ ਦਾ ਫਰਜ਼ ਵੀ ਬਣਦਾ ਹੈ ਨਾ ਨਾਗਰਿਕ ਵਾਸਤੇ।
ਹੂੰ। ਜੀ ਜੀ।
ਪਰ ਜਿਹੜੀ ਉਹ ਨਰਸ ਹੈ ਨਾ, ਉਹਦੀ ਕਹਾਣੀ ਬੜੀ ਕਹਿ ਲਓ ਕਿ ਦੁਖਦ ਜੀ ਆ।
Nimisha Priya ਸ਼ਾਇਦ ਨਾਮ ਉਹਦਾ।
Nimisha Priya ਕੇਰਲ ਦੀ ਆ।
ਹੂੰ। ਜੀ।
ਬੇਸਿਕਲੀ ਕੇਰਲ ਦੇ ਵਿੱਚੋਂ ਨਰਸਿੰਗ ਕਰਕੇ ਬਹੁਤ ਸਾਰੀਆਂ ਬੀਬੀਆਂ ਨਾ ਜੌਬ ਕਰਦੀਆਂ ਨੇ ਵੱਖ-ਵੱਖ ਮੁਲਕਾਂ 'ਚ।
ਜੀ।
ਤਾਂ ਹੋਇਆ ਕੀ ਸੀ, ਇੱਕ ਵਾਰੀ ਤੁਹਾਨੂੰ ਯਾਦ ਹੋਏਗਾ ਜਦੋਂ ਇਰਾਕ 'ਚ ਆਪਣੇ ਪੰਜਾਬੀ ਫਸ ਗਏ ਸੀ, ਬਾਅਦ 'ਚ ਪਤਾ ਲੱਗਿਆ ਕਿ ਮਰ ਗਏ ਵਿਚਾਰੇ ਸਾਰੇ।
ਹੂੰ ਹੂੰ।
ਉਦੋਂ ਵੀ ਇਹ ਜਿਹੜੀਆਂ ਨਰਸਾਂ ਸੀ ਕੇਰਲ ਦੀਆਂ, ਇਹਨਾਂ ਮੁਲਕਾਂ 'ਚ ਕਾਫੀ ਵੱਡੀ ਗਿਣਤੀ ਸੀ, ਲਗਭਗ 40 45 ਕਿ ਪਤਾ ਨਹੀਂ ਕਿੰਨੀਆਂ। ਉਦੋਂ ਮੁੱਖ ਮੰਤਰੀ ਹੁੰਦੇ ਸੀ ਉਹਨਾਂ ਦੇ ਵਿਜੇ ਪੇਰੀਅਨ ਸ਼ਾਇਦ, ਤਾਂ ਉਹਨਾਂ ਨੇ ਪਹਿਲ 'ਚ ਹੀ ਕੱਢ ਲਿਆਂਦੀਆਂ ਸੀ ਉੱਧਰੋਂ ਜਿਹੜੀਆਂ ਇਸ ਤਰ੍ਹਾਂ ਨਰਸਾਂ ਉੱਥੇ ਕੰਮ ਕਰ ਰਹੀਆਂ ਸੀਗੀਆਂ।
ਜੀ। ਹੂੰ। ਜੀ।
ਤੇ ਉਹ ਇੱਕ ਸਵਾਲ ਵੀ ਹੋਇਆ ਸੀ ਸਰਾਵਾਂ ਬੋਦਲਾਂ ਪਿੰਡ ਦੇ ਵਿੱਚ, ਪ੍ਰਕਾਸ਼ ਸਿੰਘ ਬਾਦਲ ਨੂੰ ਅਸੀਂ ਕੀਤਾ ਸੀਗਾ ਕਿ ਬਾਈ ਉਹ ਤੇ ਜਾ ਕੇ ਦਿੱਲੀ ਬੈਠ ਗਿਆ ਮੁੱਖ ਮੰਤਰੀ ਉੱਥੋਂ ਦਾ, ਤੇ ਤੁਸੀਂ ਕਹਿ ਰਹੇ ਹੋ ਵੀ ਆਪਾਂ ਅਖੰਡ ਪਾਠ ਕਰਾਈਏ, ਕੋਸ਼ਿਸ਼ ਵੀ ਕਰੋ ਨਾ, ਚਲੋ ਅਰਦਾਸ ਬੇਨਤੀ ਤੇ ਚਲੋ ਆਪਣੀ ਜਗ੍ਹਾ ਤੇ ਆ।
ਹੂੰ। ਹੂੰ। ਜੀ। ਹੂੰ।
ਤਾਂ ਖੈਰ ਉਹਦਾ ਕੀ ਆ ਕਿ ਬਈ ਅਸਲ ਦੇ ਵਿੱਚ ਹੁਣ ਮਸਲਾ ਜਿਹੜਾ ਉਹ ਇਹ ਸੀ ਕਿ 2014 ਚ ਉਹਦਾ ਪਤੀ ਤੇ ਉਹਦੀ ਬੇਟੀ ਸ਼ਾਇਦ ਉਹ ਕੇਰਲ ਆ ਜਾਂਦੇ ਆ।
ਹੂੰ।
ਇਸ ਦਰਮਿਆਨ Yemen ਦੇ ਵਿੱਚ ਹਾਲਾਤ ਜਿਹੜੇ ਆ ਉਹ ਖਾਸੇ ਖਰਾਬ ਹੋ ਜਾਂਦੇ ਆ।
ਜੀ।
ਜਿਹੜੇ ਇੱਧਰ ਆ ਗਏ ਉਹਨਾਂ ਦਾ ਵੀਜ਼ਾ ਨਹੀਂ ਲੱਗਦਾ, ਉਹ ਉੱਥੇ ਸਟਕ ਹੋ ਜਾਂਦੀ ਹੈ, ਫਸ ਜਾਂਦੀ ਆ।
ਹੁਣ ਦੋ ਗੱਲਾਂ ਨੇ, ਜਿਹੜਾ ਬੰਦਾ ਮਹਿਦੀ ਉਹਦਾ ਨਾਮ ਆ, ਜਿਹਦੇ ਕਤਲ ਦਾ ਉਹਦੇ ਤੇ ਗੁਨਾਹ ਹੈ,
ਜੀ। ਹੂੰ।
ਜੁਰਮ ਹੈ, ਕਿ ਉਹਦੇ ਬਾਰੇ ਕਿਹਾ ਜਾਂਦਾ ਜੀ ਕਿ ਉਹ ਕੇਰਲ 'ਚ ਵੀ ਇਹਦੇ ਨਾਲ ਆਇਆ ਇੱਕ ਵਾਰੀ।
ਜੀ। ਹੂੰ।
ਕਿਹਾ ਜਾਂਦਾ ਕਿ ਇੱਥੋਂ ਕੁਝ ਫੋਟੋਆਂ ਜਿਹੜੀਆਂ ਸੀ ਉਹਨੇ ਹਾਸਲ ਕੀਤੀਆਂ ਤੇ ਮੁੜ ਕੇ ਕੁਝ ਇਸ ਤਰ੍ਹਾਂ ਬਣਾ ਲਈਆਂ ਕਿ ਉਹ ਇਹ ਦੱਸਦਾ ਸੀਗਾ ਕਿ ਇਹ ਮੇਰੀ ਪਤਨੀ ਆ, ਮਤਲਬ ਕਿ ਜਾਣ ਪਛਾਣ ਤੇ ਫਿਰ ਹੈਗੀ ਨਾ ਜੇ ਕੇਰਲ ਤੱਕ ਉਹ ਆਇਆ, ਉਹ ਕਿਸ ਹੱਦ ਤੱਕ ਮੈਂ ਕਹਿ ਨਹੀਂ ਸਕਦਾ।
ਹੂੰ। ਜੀ ਜੀ ਬਿਲਕੁਲ। ਹੂੰ।
ਹੁੰਦਾ ਕੀ ਹੈ ਕਿ ਇਹ ਬੀਬੀ ਉੱਥੇ ਉਹਨੂੰ ਰਾਜ਼ੀ ਕਰਦੀ ਆ ਕਿ ਆਪਾਂ ਕਲੀਨਿਕ ਖੋਲ੍ਹ ਲਈਏ, ਉਹ ਇਨਵੈਸਟਮੈਂਟ ਕਰ ਦਿੰਦਾ ਹੋਵੇਗਾ, ਕਲੀਨਿਕ ਚੱਲ ਪੈਂਦਾ।
ਹੂੰ। ਜੀ।
ਇਸ ਦਰਮਿਆਨ ਕੀ ਹੁੰਦਾ ਕਿ ਇਹ ਬੀਬੀ ਪਾਸਪੋਰਟ ਮੰਗਦੀ ਹੈ ਸ਼ਾਇਦ ਉਤੋਂ, ਤਾਂ ਪਾਸਪੋਰਟ ਨਹੀਂ ਦਿੰਦਾ, ਇਹ ਉਹਨੂੰ ਕੋਈ ਡੋਜ਼ ਦਿੰਦੀ ਹੈ ਕਿ ਬੇਹੋਸ਼ ਵਗੈਰਾ ਕਰਨਾ।
ਹੂੰ।
ਹੁਣ ਇਹ ਕਹਾਣੀ ਇਸ ਪੱਖ ਤੋਂ ਡਿਫੈਂਸ 'ਚ ਕਿ ਉਹ ਡੋਜ਼ ਦਿੱਤੀ ਜਾਂਦੀ ਆ ਕਿ ਬੇਹੋਸ਼ ਹੋ ਜਾਵੇ ਤੇ ਮੈਂ ਆਪਦੇ ਡਾਕੂਮੈਂਟ ਵਗੈਰਾ ਜਿਹੜੇ ਆ ਹਾਂਜੀ ਉਹ ਹਾਸਲ ਕਰਕੇ ਤੇ ਮੈਂ ਨਿਕਲਾਂ।
ਹੂੰ। ਹੂੰ। ਜੀ। ਹੂੰ। ਪਾਸਪੋਰਟ ਲੈ ਸਕਾਂ ਜੀ।
ਤਾਂ ਉਹ ਜਿਹੜੀ ਕਹਿ ਲਓ ਕਿ ਮਾਤਰਾ ਸੀਗੀ ਦਵਾਈ ਦੀ, ਉਹ ਜ਼ਿਆਦਾ ਹੋ ਗਈ ਤੇ ਉਹਦੀ ਡੈਥ ਹੋ ਗਈ।
ਹੂੰ। ਹੂੰ।
ਤਾਂ ਕੇਸ ਬਣ ਗਿਆ ਕਤਲ ਦਾ।
ਜੀ।
ਅਦਾਲਤ ਨੇ ਇਹਨੂੰ ਫਾਂਸੀ ਸੁਣਾ ਦਿੱਤੀ।
ਹੂੰ।
ਰਾਸ਼ਟਰਪਤੀ ਕੋਲ ਅਪੀਲ ਗਈ ਸੀਗੀ ਉਹ, ਬੇਸਿਕਲੀ ਆਹ ਕਹਾਣੀ ਆ। ਤਾਂ ਰਾਸ਼ਟਰਪਤੀ ਨੇ ਅਪੀਲ ਠੁਕਰਾ ਦਿੱਤੀ।
ਜੀ।
ਤਾਂ ਹੁਣ ਭਾਰਤ ਸਰਕਾਰ ਤੇ ਦਬਾਅ ਬਣ ਗਿਆ ਕਿ ਬਈ ਉਹ ਗੱਲ ਕਰੇ ਉੱਥੋਂ ਦੇ ਰਾਸ਼ਟਰਪਤੀ ਨਾਲ, ਇਹਨੂੰ ਬਚਾਇਆ ਜਾਣਾ ਚਾਹੀਦਾ।
ਹੂੰ। ਜੀ। ਹੂੰ।
ਤਾਂ ਤੁਸੀਂ ਸੋਚ ਕੇ ਦੇਖ ਲਓ, ਸ਼ਾਇਦ 16-17 ਤੋਂ ਮਾਮਲਾ ਚੱਲਦਾ ਹੈ, ਤਾਂ ਕਿੰਨੇ ਸਾਲ ਤੇ ਹੋ ਗਏ ਉਹਨੂੰ ਜੇਲ੍ਹ ਦੇ ਵਿੱਚ ਹੀ, ਤੇ ਉਤੋਂ ਮੌਤ ਦੀ ਸਜ਼ਾ ਜਿਹੜੀ ਹੈ ਉਹ ਬਰਕਰਾਰ ਰਹਿ ਗਈ ਆ।
ਹੂੰ। ਜੀ ਜੀ ਬਿਲਕੁਲ। ਹੂੰ।
ਸੋ ਇਸ ਕਰਕੇ ਭਾਰਤ ਸਰਕਾਰ ਤੇ ਹੁਣ ਇਹ ਦਬਾਅ ਰਹੇਗਾ ਕਿ ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਕਿਸੇ ਤਰੀਕੇ ਨਾਲ ਗੱਲ ਕਰੇ। ਵੈਸੇ ਕੁਝ ਮੁਲਕਾਂ 'ਚ ਤੇ ਕੰਮ ਚੱਲ ਜਾਂਦਾ। ਅੱਗੇ ਤੁਹਾਨੂੰ ਪਤਾ ਹੈ ਨਾ, ਇੱਕ ਦੋਸ਼ ਲੱਗਾ ਸੀਗਾ, ਕੁਝ ਨੇਵੀ ਦੇ ਸਾਬਕਾ ਅਫੀਸ਼ੀਅਲ ਸੀਗੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਸਜ਼ਾ ਹੋ ਗਈ।
ਜੀ।
ਸ਼ਾਇਦ ਖਾੜੀ ਮੁਲਕ ਸੀਗਾ ਕੋਈ।
ਹੂੰ।
ਤਾਂ ਉਹਦੇ ਵਿੱਚ ਕੀ ਹੋਇਆ ਸੀਗਾ ਕਿ ਉਸ ਮੁਲਕ ਦੇ ਨਾਲ ਇਹਨਾਂ ਦੀ ਨਾ ਇੱਕ ਵਾਹਵਾ ਤਗੜੀ ਡੀਲ ਹੋ ਰਹੀ ਸੀਗੀ, ਸ਼ਾਇਦ ਗੈਸ ਪਾਈਪਲਾਈਨ ਦੀ।
ਹੂੰ। ਜੀ।
ਤਾਂ ਇਹਨਾਂ ਦਾ ਦਾਅ ਫੱਬ ਗਿਆ ਕਿਉਂਕਿ ਉਹਨਾਂ ਕੋਲ ਪੈਸਾ ਬਹੁਤ ਜਾਣਾ ਸੀਗਾ।
ਹੂੰ। ਜੀ, ਮੌਕਾ ਚਲੋ ਤਾਂ ਮੌਕਾ ਆ ਗਿਆ ਕੋਈ ਅਚਾਨਕ।
ਹਾਂਜੀ, ਜੇ ਉਹ ਮੈਂ ਤੁਹਾਨੂੰ ਥੋੜੀ ਮਿਸਾਲ ਦੇ ਰਿਹਾ ਪਿੱਛੇ ਲੈ ਜਾ ਕੇ, ਤਾਂ ਇਹਨਾਂ ਦਾ ਦਾਅ ਫੱਬ ਗਿਆ ਕਿ ਬਈ ਉਹ ਡੀਲ ਹੋਣੀ ਸੀ, ਇਸ ਬਹਾਨੇ ਫਿਰ ਉਹ ਵੀ ਡੀਲ ਹੋ ਗਈ, ਉਹ ਬੰਦੇ ਛੁੱਟ ਗਏ ਸੀਗੇ।
ਜੀ। ਹੂੰ।
ਆ ਥੋੜਾ ਸਮਾਂ ਪਹਿਲਾਂ ਦੀ ਗੱਲ ਆ, ਬਹੁਤ ਸਾਰੀ ਆਡੀਅੰਸ ਨੂੰ ਯਾਦ ਹੋਏਗਾ ਕਿ ਉਹ ਜਿਹੜੇ ਕਹਿ ਲਓ ਕਿ ਐਕਸ ਨੇਵੀ ਅਫੀਸ਼ੀਅਲ ਸੀਗੇ, ਉਹ ਵਾਪਸ ਆਏ, ਪੰਜਾਬ ਤੋਂ ਵੀ ਸੀਗੇ ਇੱਕ ਉਹਨਾਂ ਚੋਂ, ਤਾਂ ਉਹ ਉਹਨਾਂ ਨੂੰ ਮਤਲਬ ਕਿ ਛੱਡ ਦਿੱਤਾ ਗਿਆ ਸੀਗਾ, ਮੁੜ ਕੇ ਬਚ ਕੇ ਆ ਗਿਆ।
ਜੀ ਜੀ। ਹੂੰ। ਜੀ। ਪਰ ਚਲੋ ਉਹ ਤਾਂ ਕਹਿ ਸਕਦੇ ਹਾਂ ਕਿ ਸਬੱਬ ਨਾਲ ਉੱਦਾਂ ਗੱਲ ਹੋ ਗਈ, ਪਰ ਹਰ ਵਾਰ ਇੱਦਾਂ ਨਹੀਂ।
ਤਾਂ ਇਹੀ ਹੁੰਦਾ ਕਿ ਕਈ ਵਾਰ ਕੂਟਨੀਤਿਕ ਰਿਸ਼ਤਿਆਂ ਦੇ ਵਿੱਚ ਨਾ ਇਹ ਚੀਜ਼ਾਂ ਜਿਹੜੀਆਂ ਫੌ ਪਾ ਜਾਂਦੀਆਂ ਕਿ ਕਿਸੇ ਦੇਸ਼ ਨਾਲ ਰਿਸ਼ਤੇ ਕਿਸ ਤਰ੍ਹਾਂ ਦੇ ਆ।
ਜੀ। ਹੂੰ।
ਪਰ Yemen ਦੇ ਨਾਲ ਤੁਹਾਨੂੰ ਪਤਾ Yemen ਦੇ ਵਿੱਚ ਇਨਸਰਜੈਂਸੀ ਹੈ ਇਸ ਵੇਲੇ, ਉੱਥੇ ਤੇ ਖਾਨਾ ਜੰਗੀ ਵਾਲਾ ਮਾਹੌਲ ਹੈ।
ਜੀ ਜੀ। ਹੂੰ।
ਤਾਂ ਇਸ ਧੜੇ ਨਾਲ, Yemen 'ਚ ਵੀ ਧੜੇ ਆ ਨਾ, ਇਸ ਧੜੇ ਨਾਲ ਜੇ ਤੇ ਸਰਕਾਰ ਦੀ, ਆਪਣੀ ਇੰਡੀਅਨ ਸਰਕਾਰ ਦੀ ਕੋਈ ਸੈਟਿੰਗ ਵੈਟਿੰਗ ਬਹਿ ਗਈ ਤਾਂ ਹੋ ਸਕਦਾ ਕਿ ਸਜ਼ਾ ਮਾਫੀ ਹੋ ਜਾਵੇ।
ਜੀ ਜੀ। ਹੂੰ। ਕਿ ਸਜ਼ਾ ਮਾਫ ਹੋ ਜੇ ਜਾਂ ਬਿਲਕੁਲ ਬਿਲਕੁਲ ਜੀ। ਜਿੰਦਰ ਜੀ ਕਹਿ ਰਹੇ ਨੇ ਕਿ ਏਅਰ ਲਿਫਟ ਫਿਲਮ ਵੀ ਕਹਿੰਦੇ ਇਦਾਂ ਦੇ ਮੁੱਦੇ ਤੇ ਹੀ ਬਣੀ ਸੀ, ਨਰਸਾਂ ਡਾਕਟਰਾਂ ਨੂੰ ਵਾਪਸ ਲੈ ਕੇ ਆਉਣ ਦੇ ਮੁੱਦੇ ਦੇ ਵਿੱਚ।
ਏਅਰਲਿਫਟ ਫਿਲਮ ਤਾਂ ਮੇਰੇ ਖਿਆਲ ਦੇ ਨਾਲ ਜੋ ਖਾੜੀ ਜੰਗ ਹੋਇਆ ਸੀ, ਉਦੋਂ ਅਸੀਂ ਸਕੂਲ 'ਚ ਹੁੰਦੇ ਸੀਗੇ, ਉਸ ਟਾਈਮ ਜਿਹੜੇ ਬੰਦੇ ਕੱਢੇ ਸੀਗੇ, ਸ਼ਾਇਦ ਉਹ ਵੀ ਸੀਗੀ ਇੱਕ ਫਿਲਮ, ਪਤਾ ਨਹੀਂ ਹੁਣ ਮੈਨੂੰ ਯਾਦ।
ਜੀ। ਹੂੰ। ਜੀ, ਹੋ ਸਕਦਾ ਨਾਮ ਇਹ ਹੋਵੇ ਜਾਂ ਕੋਈ ਹੋ ਸਕਦਾ ਨਾਮ।
ਅਕਸ਼ੇ ਵਾਲੀ ਤਾਂ ਫਿਲਮ ਉਹ ਸੀਗੀ ਖਾੜੀ ਜੰਗ ਵੇਲੇ, ਕਿਉਂਕਿ ਉਦੋਂ ਬਹੁਤ ਕਾਮੇ ਕੱਢੇ ਗਏ ਸੀਗੇ, ਜਾਂ ਕਦੋਂ ਖਾੜੀ ਜੰਗ ਲੱਗ ਗਿਆ ਸੀਗਾ ਨਾ, ਇਹਨੇ ਸਦਾਮ ਹੁਸੈਨ ਨੇ ਹਮਲਾ ਕਰ ਦਿੱਤਾ ਸੀਗਾ, ਠੀਕ ਹੈ ਜੀ।
ਜੀ। ਹੂੰ। ਜੀ ਜੀ ਜੀ। ਹੂੰ।
ਤਾਂ ਸਦਾਮ ਹੁਸੈਨ ਦਾ ਜਿਹੜਾ ਹਮਲਾ ਸੀਗਾ, ਉਹਦੇ ਜਵਾਬ ਦੇ ਵਿੱਚ ਇਧਰੋਂ ਜਿਹੜੀਆਂ ਵੈਸਟਰਨ ਤਾਕਤਾਂ ਸੀ ਉਹ ਮੈਦਾਨ 'ਚ ਆ ਗਈਆਂ, ਖੂਹਾਂ ਨੂੰ ਅੱਗਾਂ ਲੱਗੀਆਂ, ਤੇਲ ਵਾਲਿਆਂ ਨੂੰ, ਉਦੋਂ ਬਹੁਤ ਬੁਰਾ ਹਾਲ ਹੋਇਆ ਸੀਗਾ।
ਹੂੰ। ਜੀ।
ਮੈਨੂੰ ਯਾਦ ਆ ਆਪਣੇ ਮਲੋਟ ਜਿਹੜਾ ਪੈਟਰੋਲ ਪੰਪ ਆ ਨਾ, ਆ ਸੁਪਰ ਬਾਜ਼ਾਰ ਵਾਲਾ ਸਰ, ਇਹਦੇ ਮੂਹਰੇ ਇੱਕ ਲਾਈਨ ਲੱਗਦੀ ਹੁੰਦੀ ਸੀ ਕੈਨੀਆਂ ਦੀ, ਡਰੰਮਾਂ ਦੀ, ਤੇ ਉਹ ਲਾਈਨ ਆਹ ਤੁਸੀਂ ਰੋਡ ਤੱਕ ਵੀ ਚਲੇ ਜਾਂਦੀ ਸੀ ਪਿੱਛੇ, ਮਤਲਬ ਕਿ ਤੇਲ ਦੀ ਸ਼ਾਰਟੇਜ ਹੋ ਗਈ ਸੀਗੀ।
ਹੂੰ ਹੂੰ। ਜੀ। ਹੂੰ। ਜੀ।
ਤੇ ਮੇਰਾ ਬਾਪੂ ਵੀ ਇੱਕ ਵਾਰੀ ਇੱਕ ਕਿ ਦੋ ਦਿਨ ਰਿਹਾ ਸੀ ਤੇ ਮੈਂ ਰੋਟੀ ਲੈ ਕੇ ਆਇਆ ਸੀਗਾ ਤੇ ਮੈਂ ਲਾਈਨ ਦੇਖੀ ਸੀਗੀ ਕਿ ਲੋਕ ਤਾਂ ਥੱਕ ਜਾਂਦੇ ਸੀ, ਤੇ ਕੈਨੀਆਂ ਤੇ ਐਦਾਂ ਕੇਨ ਤੇ ਡਰਮ ਜਿਹੜੇ ਰੱਖ ਕੇ, ਉਹ ਉਸ ਵੇਲੇ ਜੰਗ ਦੀਆਂ ਯਾਦਾਂ ਸਾਡੇ ਕਹਿ ਲਓ ਕਿ ਜ਼ਿਹਨ ਚ ਹੈਗੀਆਂ ਜੀ।
ਹੂੰ। ਜੀ। ਮਾਹੌਲ ਸੱਚਮੁੱਚ ਜਿਹੜਾ ਹੈ ਨਾ ਉਹ ਕਿੰਨਾ ਕਹਿ ਲਓ ਕਿ ਬਦਤਰ ਹੋ ਜਾਂਦਾ ਜਦੋਂ ਕੋਈ ਇੱਦਾਂ ਦੀ ਜੰਗ ਦਾ ਇੱਕ ਥਾਂ ਅਸਰ ਨਹੀਂ ਹੁੰਦਾ ਨਾ, ਕਹਿੰਦੇ ਬਹੁਤ ਥਾਂ 'ਤੇ ਅਸਰ ਹੁੰਦਾ ਹੈ ਨਾ।
ਹਾਂਜੀ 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 ਜੀ ਜੀ ਜੀ
ਓਜਸ ਜੀ ਵੀ ਕਹਿ ਰਹੇ ਨੇ ਕਿ ਅਰਬ ਦੇਸ਼ਾਂ ਦੇ ਵਿੱਚ ਵੀ ਬਹੁਤ ਸਾਰੇ ਨਰਸਾਂ ਤੇ ਹੋਰ ਕਾਮਗਾਰ ਜਿਹੜੇ ਸਾਊਥ ਇੰਡੀਆ ਤੋਂ ਵੀ ਜਾਂਦੇ ਆ।
ਹਾਂਜੀ। ਹਾਂ, ਕਿਸੇ ਸੱਜਣ ਨੇ ਵੀ ਕਿਹਾ ਕਿ ਉਹ ਦੋਹਾ ਕਤਰ ਚ ਫਸੇ ਸੀਗੇ। ਹਾਂਜੀ, ਤੇ ਇਹਨਾਂ ਦੇ ਨਾਲ ਕਿਤੇ ਇਹਨਾਂ ਦੀ ਚੱਲਦੀ ਪਈ ਸੀਗੀ ਡੀਲ ਵਾਲੀ ਗੱਲ, ਤੇ ਉਸ ਗੱਲ ਨੇ ਉਹਨਾਂ ਨੂੰ ਫਾਇਦਾ ਪਹੁੰਚਾ ਦਿੱਤਾ, ਉਹਨਾਂ ਦੀ ਜਾਨ ਬਚ ਗਈ, ਨਹੀਂ ਤਾਂ ਉਹਨਾਂ ਤੇ ਵੀ ਬਹੁਤ ਤਗੜੇ ਦੋਸ਼ ਲੱਗੇ ਸੀਗੇ ਜੀ।
ਜੀ ਜੀ। ਹੂੰ। ਹੂੰ।
ਪਣਡੁੱਬੀ ਦੀ ਨਾ ਜਿਹੜੀ ਇਨਫੋਰਮੇਸ਼ਨ ਦੇ ਹਾਸਲ ਕਰਨ ਦੇ ਦੋਸ਼ ਲੱਗੇ ਸੀਗੇ ਜੀ।
ਜੀ ਮਿੰਟੂ ਜੀ। ਨਿਰਮਲ ਜੀ ਕਹਿ ਰਹੇ ਕਿ ਕਈ ਮੁਲਕਾਂ ਦੇ ਵਿੱਚ ਕਹਿੰਦੇ ਫੈਮਿਲੀ ਨੂੰ ਪੈਸੇ ਦੇ ਕੇ ਵੀ ਸਜ਼ਾ ਮੁਆਫੀ ਵਾਲਾ ਕੰਮ ਹੋ ਜਾਂਦਾ ਇੱਕ ਤਰ੍ਹਾਂ ਨਾਲ ਕਹਿ ਲਓ।
ਉਹ ਤਾਂ ਹਾਂਜੀ, Blood Money ਕੀ ਆਪਾਂ ਕਹਿੰਦੇ ਹੁੰਦੇ ਆ, ਕਿੰਨੇ ਆਪਣੇ ਪੰਜਾਬ ਚੋਂ, ਇੱਕ ਮੁਕਤਸਰ ਜ਼ਿਲ੍ਹੇ ਦਾ ਵੀ ਆਇਆ ਸੀ ਪਿੱਛੇ ਜੇ ਛੁੱਟ ਗਏ
ਜੀ ਜੀ। ਹੂੰ। ਹੂੰ। ਇਸ ਮਾਮਲੇ 'ਚ ਵੀ, Yemen ਵਾਲੇ ਮਾਮਲੇ 'ਚ ਸ਼ਾਇਦ ਕਹਿੰਦੇ ਕਿ ਗੱਲ ਚੱਲੀ ਸੀ ਪਹਿਲਾਂ।
ਸ਼ਰੀਅਤ ਕਾਨੂੰਨ ਚ। ਅੱਛਾ, ਠੀਕ ਹੈ ਜੀ।
ਜੀ, ਇਹਨਾਂ ਨਾਲ ਵੀ ਸ਼ਾਇਦ 4 ਲੱਖ ਡਾਲਰ ਦੇ ਕੇ ਕੋਈ ਇੱਦਾਂ ਕੋਈ ਗੱਲ ਚਲਾਈ ਪਹਿਲਾਂ ਇਹਨਾਂ ਨੇ, ਪਰ ਉਹ ਗੱਲ ਕੋਈ ਨੇਪਰੇ ਚੜ੍ਹ ਨਹੀਂ ਸਕੀ ਅਜੇ ਤੱਕ, ਫੈਮਿਲੀ ਨੂੰ ਰਾਜ਼ੀ ਨਹੀਂ ਕਰ ਸਕੇ।
ਆਹੋ, ਜੇ ਮਤਲਬ ਕਿ ਜੇ ਡਾਲਰ ਡੂਲਰ ਤਾਂ ਨਹੀਂ ਹੈ, ਗੱਲ ਇਹ ਆ ਕਿ ਜੇ ਸਰਕਾਰ ਚਾਹੇਗੀ ਤਾਂ ਉਹ ਮਸਲਾ ਹੱਲ ਹੋ ਜਾਏਗਾ। ਫਿਰ ਤੁਹਾਨੂੰ ਪਤਾ ਸਰਕਾਰ ਆਪਣੇ ਪੱਧਰ ਤੇ ਰਾਜ਼ੀ ਕਰ ਲੈਂਦੀ ਹੁੰਦੀ ਹੈ ਦੂਸਰੀ ਪਾਰਟੀ ਨੂੰ ਵੀ।
ਜੀ। ਬਿਲਕੁਲ। ਹੂੰ ਹੂੰ।
ਤਾਂ ਹੁਣ ਦੇਖੋ, ਉਹੀ ਮੈਂ ਕਹਿ ਰਿਹਾ ਨਾ, ਕੂਟਨੀਤਿਕ ਰਿਸ਼ਤੇ ਜਿਹੜੇ ਆ ਨਾ, ਉਹ ਇਹੋ ਜਿਹੇ ਮਾਮਲਿਆਂ 'ਚ ਬੜਾ ਇੱਕ ਮਹੱਤਵਪੂਰਨ ਰੋਲ ਅਦਾ ਕਰਦੇ ਆ ਜੀ।
ਹੂੰ। ਜੀ ਜੀ ਜੀ। ਬਿਲਕੁਲ ਮਿੰਟੂ ਜੀ। ਉਹ ਜਿਸ ਕਹਿ ਰਹੇ ਨੇ ਕਿ ਟਾਈਗਰ ਸਲਮਾਨ ਖਾਨ ਦੀ ਫਿਲਮ ਵੀ ਕਹਿੰਦੇ ਨਰਸਾਂ ਨੂੰ ਇਰਾਕ ਤੋਂ ਕੱਢਣ ਤੇ ਬਣੀ ਹੋਈ ਹੈ। ਬਹੁਤ ਸਾਰੀਆਂ ਫਿਲਮਾਂ ਹੋ ਸਕ।
ਅੱਛਾ, ਉਹ ਫਿਰ ਆਧੁਨਿਕ ਟਾਈਮ 'ਚ ਆ ਗਿਆ ਨਾ।
ਜੀ।
ਮੈਂ ਤੇ ਤੁਹਾਨੂੰ ਗੱਲ ਦੱਸੀ ਕਿ ਉਸ ਟਾਈਮ ਵੀ ਮੇਰੇ ਖਿਆਲ ਦੇ ਨਾਲ ਹਜ਼ਾਰਾਂ ਨਹੀਂ ਲੱਖਾਂ ਨੂੰ ਉਤੋਂ ਕੱਢਿਆ ਗਿਆ ਸੀਗਾ।
ਹੂੰ।
ਜਿਸ ਵੇਲੇ ਦੀ ਮੈਂ ਗੱਲ ਕਰਦਾ, ਇਹ ਖਾੜੀ ਜੰਗ ਮੇਰਾ ਅੰਦਾਜ਼ਾ ਕਿ ਕੋਈ 92 92 ਦੀ ਗੱਲ ਹੈ, ਉਸ ਟਾਈਮ ਬਾਬਰੀ ਮਸਜਿਦ ਵਾਲਾ।
ਜੀ। ਅਸੀਂ ਤੇ ਬਹੁਤ ਛੋਟੇ ਸੀ, ਮਤਲਬ ਸ਼ੁਰੂ ਸ਼ੁਰੂ ਹੋਏ ਸੀ ਅਜੇ, ਸਾਨੂੰ ਤੇ ਨਹੀਂ ਪਤਾ।
ਅੱਛਾ ਜੀ, ਹਾਂਜੀ ਹਾਂਜੀ, ਇਹ 93 93 ਇਹ ਇੱਥੋਂ ਦੀਆਂ ਗੱਲਾਂ ਨੇ ਸਭ।
ਜੀ।
92 ਚ ਬਾਬਰੀ ਮਸਜਿਦ ਵਾਲਾ ਉਹ ਅਸੀਂ ਦੇਖਿਆ, ਸਾਰਾ ਇੰਡੀਆ ਚ ਰੌਲਾ, ਬੰਬੇ ਬੰਬ ਧਮਾਕੇ ਹੋਏ, ਇਹ ਸਾਰੀਆਂ ਚੀਜ਼ਾਂ।
ਜੀ। ਹੂੰ।
ਆਪਣੇ ਪੰਜਾਬ 'ਚ ਵੀ ਉਦੋਂ ਮਾਹੌਲ ਕਹਿ ਲਓ ਕਿ ਬਈ ਵੱਖਰੀ ਕਿਸਮ ਦਾ ਸੀਗਾ, ਦੌਰ ਚੱਲ ਰਹੇ ਸੀਗੇ ਇਸ ਤਰ੍ਹਾਂ ਦੇ, ਤੇ ਖਬਰਾਂ ਇੱਦਾਂ ਦੀਆਂ ਸੀ, ਕਿਉਂਕਿ ਉਹ ਫਿਰ ਉਸ ਵੇਲੇ ਸਕੂਲ 'ਚ ਸਾਡੀ ਤੇ ਸੁਰਤ ਸੰਭਲੀ ਹੋਈ ਸੀ, ਅਸੀਂ ਤੇ 8ਵੀਂ 8ਵੀਂ 'ਚ ਸੀਗੇ ਉਦੋਂ, ਤੇ ਇਹ ਸਾਰੀਆਂ ਚੀਜ਼ਾਂ ਕਹਿ ਲਓ ਕਿ ਬੰਦੇ ਨੂੰ ਸੰਭਲੇ ਤੋਂ ਪਤਾ ਲੱਗ ਯਾਦ ਰਹਿ ਜਾਂਦੀਆਂ ਨੇ ਜੀ।
ਜੀ। ਹੂੰ ਹੂੰ ਹੂੰ। ਜੀ ਜੀ ਜੀ। ਔਰ ਜਦੋਂ ਕੋਈ ਵੱਡੇ ਪੱਧਰ 'ਤੇ ਕਿਸੇ ਤਰ੍ਹਾਂ ਦੀ ਕੋਈ ਸਰਗਰਮੀ ਹੁੰਦੀ ਜਾਂ ਕੁਛ ਇੱਦਾਂ ਦਾ ਹੁੰਦਾ ਤੇ ਪਤਾ ਲੱਗ ਜਾਂਦਾ ਬੰਦੇ ਨੂੰ, ਯਾਦ ਰਹਿੰਦਾ।
ਹਾਂਜੀ ਹਾਂਜੀ, ਉਦੋਂ ਸਾਡੇ ਵਾਸਤੇ ਤੇ ਖਾੜੀ ਦਾ ਜੰਗ ਜਿਹੜਾ ਉਹ ਰੋਮਾਂਚ ਹੁੰਦਾ। ਉਸ ਤੋਂ ਪਹਿਲਾਂ ਅਸੀਂ ਟੀਵੀ 'ਚ ਇਰਾਨ ਇਰਾਕ ਦਾ ਜੰਗ ਦੇਖਿਆ, ਜਿਹੜਾ ਸ਼ਾਇਦ ਮਤਲਬ ਕਿ 80 ਦੇ ਸ਼ੁਰੂਆਤ 'ਚ ਹੀ ਚੱਲ ਪਿਆ ਸੀਗਾ ਤੇ ਉਹ 8-10 ਸਾਲ ਉਹ ਚੱਲਿਆ। ਉਸ ਤੋਂ ਬਾਅਦ ਹੀ ਤੁਰੰਤ ਖਾੜੀ ਜੰਗ ਜਿਹੜਾ ਹੈ ਨਾ ਉਹ ਸ਼ੁਰੂ ਹੋ ਜਾਂਦਾ ਹੈ।
ਹੂੰ। ਜੀ।
ਮਤਲਬ ਕਿ ਜੀ ਇਰਾਨ ਇਰਾਕ ਦਾ ਜੰਗ ਬਹੁਤ ਲੰਬਾ ਚੱਲਿਆ ਸੀਗਾ ਸਰ, ਬਹੁਤ ਲੰਬਾ।
ਹੂੰ। ਖੈਰ ਮਿੰਟੂ ਜੀ। ਹੂੰ। ਜੀ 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 ਮਿੰਟੂ ਜੀ।